اج جدوں سویر دا اک اخبار پھولیا تاں بڑی اک دلچسپ گل ویکھن نوں ملی۔ تاں ایہہ اک پنے دا تسیں اشتہار دیکھ سکدے ہو 3 نمبر پیج ਤੇ ਜਾ ਕੇ ਪੰਜਾਬੀ ਟ੍ਰਿਬਿਊਨ ਤੇ। ایہدے وچ سرلیکھ ہے Jago Punjab, پنجاب ਤੇ ਕੀਤੀਆਂ ਗਈਆਂ ਗੈਰ ਸੰਵਿਧਾਨਕ ਵਧੀਕੀਆਂ ਦੇ ਹੱਲ ਦੀ ਮੰਗ ਆ। ਮਤਲਬ ਕਿ ਜੋ ਪੰਜਾਬ ਦੇ ਨਾਲ ਹੁਣ ਤੱਕ ਧੱਕੇਸ਼ਾਹੀਆਂ ਜਾਂ ਵਧੀਕੀਆਂ ਹੋਈਆਂ ਨੇ, ਉਹਦੇ ਹੱਲ ਦੀ ਗੱਲ ਕੀਤੀ ਗਈ ਆ। ਤਾਂ ਗੱਲ ਕਰਨ ਵਾਲੇ ਹੈਗੇ ਨੇ, ਜੇ ਤੁਸੀਂ ਵੇਖੋ ਤਸਵੀਰ ਲੱਗੀ ਆ ਥੱਲੇ, ਸਰਦਾਰ Swaran Singh Boparai IAS, Kirti Chakra, Padma Shri, ਸਾਬਕਾ ਸਕੱਤਰ ਭਾਰਤ ਸਰਕਾਰ, ਸਾਬਕਾ ਵਾਈਸ ਚਾਂਸਲਰ Panjab University ਤੇ Jago Punjab ਮੰਚ ਦੇ ਚੇਅਰਮੈਨ। ਨਾਲ ਇਹਨਾਂ ਦਾ ਐਡਰੈਸ ਹੈ, ਟੈਲੀਫੋਨ ਨੰਬਰ ਹੈ ਤੇ ਇਹਨਾਂ ਨੇ ਮਤਲਬ ਇੱਕ Jago Punjab ਮੰਚ ਦੇ ਜ਼ਰੀਏ ਚਾਰਜ ਸ਼ੀਟ ਦੇ ਵਿੱਚ ਉਪਰੋਕਤ ਮੁੱਦੇ ਕੇਂਦਰ ਸਰਕਾਰ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਕੋਲ ਉਠਾਏ ਹੋਣ ਦਾ ਵੀ ਦਾਅਵਾ ਕੀਤਾ ਹੈ। ਅੱਛਾ, ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਹੈ ਪਾਣੀਆਂ ਦੀ, ਦਰਿਆਈ ਪਾਣੀਆਂ ਦੀ। ਜੇਹੜੀ ਨੌਜਵਾਨ ਪੀੜ੍ਹੀ ਆ, ਉਹ ਖਾਸ ਤੌਰ ਤੇ ਸੁਣ ਲਿਓ ਕਿਉਂਕਿ ਸਮਾਂ ਘੱਟ ਹੈ। ਤੇ ਇਹਨਾਂ ਨੇ ਕੁਝ ਨੁਕਤੇ ਉਭਾਰੇ ਨੇ ਕਿ 29 ਜਨਵਰੀ 1955 ਦੇ ਇੱਕ ਗੁਪਤ ਨੋਟ ਰਾਹੀਂ ਭਾਰਤ ਸਰਕਾਰ ਨੇ 8.65 ਯਾਨੀ 8.65 ਮਿਲੀਅਨ ਏਕੜ ਫੀਟ ਜੋ ਪਾਣੀ ਅਲਾਟ ਕੀਤਾ ਰਾਵੀ ਬਿਆਸ ਦਾ, ਤਾਂ ਲਗਭਗ 60% ਸੀ ਉਹ, ਜੋ ਕਿ ਭਾਰਤ ਦੇ ਸੰਵਿਧਾਨ ਦੀ 7ਵੀਂ ਅਨੁਸੂਚੀ ਦੇ ਅਨੁਛੇਦ 246 ਦੀ ਘੋਰ ਉਲੰਘਣਾ ਸੀ। ਮਤਲਬ ਜੋ ਪਾਣੀ 1955 ਦੇ ਵਿੱਚ ਦਿੱਤਾ ਗਿਆ, ਸ਼ਾਇਦ ਉਦੋਂ ਗੁਲਜ਼ਾਰੀ ਲਾਲ ਨੰਦਾ ਹੁੰਦੇ ਸਨ, ਜੇ ਮੈਂ ਨਹੀਂ ਭੁੱਲਦਾ, ਤੇ ਇਹ ਸਾਰਾ ਕੁਝ ਉਸ ਵੇਲੇ ਹੋਇਆ ਜਿਸ ਵੇਲੇ ਮਤਲਬ ਕਿ ਵਰਲਡ ਬੈਂਕ ਤੇਜ਼ੀ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਪਾਣੀਆਂ ਦੀ ਵੰਡ ਕਰਵਾ ਰਿਹਾ ਸੀਗਾ, ਠੀਕ ਹੈ ਨਾ? ਇੰਡਸ ਵਾਟਰ ਟ੍ਰੀਟੀ ਉਦੋਂ ਆਉਂਦੀ ਆ। ਤਾਂ ਬਹਰਹਾਲ ਇਹ ਪਹਿਲਾ ਮੁੱਦਾ ਹੈ ਕਿ ਜਿਹੜੀ ਉਹ ਪਾਣੀ ਦੀ ਵੰਡ ਸੀ, ਉਹ ਗੈਰ ਸੰਵਿਧਾਨਕ ਸੀ, ਕਿਉਂਕਿ 7ਵੀਂ ਅਨੁਸੂਚੀ ਦੇ ਅਨੁਛੇਦ 246 ਦੀ ਘੋਰ ਉਲੰਘਣਾ। ਟੈਕਨੀਕਲੀ ਚੀਜ਼ਾਂ ਨੇ। ਇੱਥੇ ਪੰਜਾਬ ਦੇ ਦੋ ਮੰਤਰੀਆਂ ਨੇ ਇਤਰਾਜ਼ ਉਠਾਏ ਤੇ ਦਸਤਖਤ ਕਰਨ ਤੋਂ ਇਨਕਾਰ ਵੀ ਕੀਤਾ, ਮਤਲਬ ਕਿ ਇਸ ਸਮਝੌਤੇ ਨੂੰ ਮੰਨਣ ਤੋਂ ਇਨਕਾਰ ਕੀਤਾ। ਪੰਜਾਬ ਨੂੰ ਗੁਪਤ ਨੋਟ ਦੇ ਭਾਗ 5 ਵਿੱਚ ਦੱਸੇ ਅਨੁਸਾਰ ਰਾਜਸਥਾਨ ਨੂੰ ਦਿੱਤੇ ਗਏ ਪਾਣੀ ਦੀ ਸਾਲਾਨਾ ਕਈ ਸੌ ਕਰੋੜ ਕੀਮਤ ਦਾ ਭੁਗਤਾਨ ਨਹੀਂ ਕੀਤਾ ਗਿਆ ਹੈ।
ٹھیک ہے ਜੀ। ਰਾਜਸਥਾਨ ਨੂੰ ਹੁਣ ਤੱਕ ਦਿੱਤੇ ਗਏ ਪਾਣੀ ਦੀ ਕੀਮਤ 9.5 ਲੱਖ ਕਰੋੜ ਰੁਪਈਆ ਬਣਦੀ ਹੈ। ਤੇ ਪੁਨਰਗਠਨ ਐਕਟ 1966 ਦੀ ਧਾਰਾ 78, 79, 80 ਨੂੰ ਰੱਦ ਕਰਨਾ। ਸੰਵਿਧਾਨ ਦੇ ਅਨੁਛੇਦ 3 ਦੇ ਅਨੁਸਾਰ ਸੰਸਦ ਕੋਲ ਪੁਨਰਗਠਨ ਦੌਰਾਨ ਰਾਜ ਦੇ ਸਰੋਤਾਂ ਦੀ ਵੰਡ ਕਰਨ ਦੀ ਸ਼ਕਤੀ ਨਹੀਂ ਹੈ। ਦੇਖੋ, ਕਿੱਡੇ ਵੱਡੇ ਅਧਿਕਾਰੀ ਮਾਹਰ ਕਹਿ ਰਹੇ ਆ ਕਿ ਜੋ ਇਹਨਾਂ ਨੇ, ਮਤਲਬ ਪੁਨਰਗਠਨ ਕੀ ਹੋ ਗਿਆ, ਜਿਹਦੇ ਵਿੱਚ ਪੰਜਾਬ ਤੇ ਹਰਿਆਣਾ ਵੱਖ-ਵੱਖ ਸੂਬੇ ਬਣੇ, ਤਾਂ ਇਹ ਕਹਿ ਰਹੇ ਨੇ ਕਿ ਇਹਨਾਂ ਦੇ ਕੋਲ ਹੱਕ ਹੀ ਹੈ ਨਹੀਂ ਸੀਗਾ ਕਿ ਕੁਦਰਤੀ ਸਰੋਤ ਹੁੰਦੇ ਆ ਜਾਂ ਜਿਹੜੇ ਦੂਸਰੇ ਸਾਡੇ ਸਰੋਤ ਆ ਰਾਜ ਦੇ, ਕਿ ਉਹਨਾਂ ਦੀ ਵੰਡ ਕਰਨ। ਹਾਲਾਂਕਿ ਇੱਕ ਬਾਅਦ ਦੇ ਵਿੱਚ ਵੀ ਇਹਨਾਂ ਨੇ ਨੁਕਤਾ ਉਭਾਰਿਆ ਜਿਹੜਾ ਅੱਜ ਤੱਕ ਮੇਰੀ ਜਾਣਕਾਰੀ 'ਚ ਨਹੀਂ ਸੀ, ਬਾਕੀ ਸਭ ਕੁਝ ਮੇਰੀ ਜਾਣਕਾਰੀ 'ਚ ਸੀ। ਇਹਨਾਂ ਨੇ ਕਿਹਾ ਕਿ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀਆਂ ਨੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਮੋਰਾਰਜੀ ਦੇਸਾਈ ਦੇ ਕੋਲ ਪੰਜਾਬ ਦੇ ਦਰਿਆਵਾਂ ਤੋਂ ਵਾਧੂ ਪਾਣੀ ਅਲਾਟ ਕਰਨ ਦੀ ਇੱਕ ਬੇਨਤੀ ਕੀਤੀ ਸੀ। ਨਕਸ਼ੇ ਤੇ ਦਰਿਆਵਾਂ ਦੇ ਵਹਾਅ ਨੂੰ ਦੇਖ ਕੇ ਤਤਕਾਲੀ ਪ੍ਰਧਾਨ ਮੰਤਰੀ ਦੇਸਾਈ ਨੇ ਫੈਸਲਾ ਸੁਣਾਇਆ ਕਿ ਰਾਜਸਥਾਨ ਅਤੇ ਹਰਿਆਣੇ ਦਾ ਪੰਜਾਬ ਦੇ ਦਰਿਆਈ ਪਾਣੀਆਂ ਤੇ ਕੋਈ ਹੱਕ ਬਣਦਾ ਹੀ ਨਹੀਂ। ਫਿਰ ਇਹਨਾਂ ਨੇ ਅੱਗੇ ਇਹ ਨੁਕਤਾ ਉਭਾਰਿਆ ਕਿ 1981 ਵਾਲਾ ਸਮਝੌਤਾ ਜਿਹੜਾ ਉਹ ਰੱਦ ਕਰੋ। ਫਿਰ ਅੱਗੇ ਸਕ੍ਰੈਪ ਸਮਝੌਤਾ, ਮਤਲਬ ਕਿ ਰਾਜੀਵ ਲੌਂਗੋਵਾਲ ਸਮਝੌਤਾ ਰੱਦ ਕਰੋ। ਇੱਕ ਧਿਰ ਹੋਣ ਦੇ ਨਾਤੇ ਲੌਂਗੋਵਾਲ ਕੋਲ ਸਮਝੌਤੇ ਵਿੱਚ ਦਖਲ ਦੇਣ ਦਾ ਕੋਈ ਸੰਵਿਧਾਨਕ ਅਧਿਕਾਰ ਸੀ ਹੀ ਨਹੀਂ। ਅੰਤਰਰਾਜੀ ਜਲ ਵਿਵਾਦ ਐਕਟ 1956 ਦੀ ਧਾਰਾ 14 ਨੂੰ ਰੱਦ ਕੀਤਾ ਜਾਵੇ, ਜੋ ਰਾਜੀਵ ਲੌਂਗੋਵਾਲ ਸਮਝੌਤੇ ਦੇ ਅਨੁਸਾਰ ਗਲਤ ਆਧਾਰ ਤੇ ਸ਼ਾਮਲ ਕੀਤੀ ਗਈ। ਇਹ ਸੰਵਿਧਾਨ ਦੀ ਧਾਰਾ 262 ਦੀ ਅਤੀ ਉਚਿਤ ਉਲੰਘਣਾ ਹੈ। ਦਿੱਲੀ ਪੰਜਾਬ ਨੂੰ ਮਤਲਬ ਕਿ ਭੁਗਤਾਨ ਕਰੇ, ਕਿਉਂਕਿ ਉਹ ਆਪਣੇ ਦਰਿਆਈ ਪਾਣੀ ਜੋ ਵਰਤਦੀ ਹੈ ਤਾਂ ਉਹ ਹਿਮਾਚਲ ਪ੍ਰਦੇਸ਼ ਨੂੰ 21 ਕਰੋੜ ਰੁਪਏ ਸਾਲਾਨਾ ਅਦਾ ਕਰਦੀ ਹੈ। ਪੰਜਾਬ ਰਾਜ ਦੀ ਜਿਹੜੀ ਰਾਜਧਾਨੀ, ਉਸ ਨੂੰ ਵਾਪਸ ਲਿਆਉਣ ਦੀ ਗੱਲ ਕੀਤੀ ਗਈ ਹੈ। ਵਪਾਰ ਬਾਰੇ ਗੱਲ ਕੀਤੀ ਗਈ ਹੈ। ਇੱਕ ਘਿਰਿਆ ਹੋਇਆ ਭੂਮੀਗਤ ਸੂਬਾ ਹੋਣ ਕਰਕੇ ਪੰਜਾਬ ਦੀਆਂ ਸਰਹੱਦਾਂ ਨੂੰ ਮੱਧ ਏਸ਼ੀਆਈ ਦੇਸ਼ਾਂ ਅਤੇ ਇਸ ਤੋਂ ਬਾਹਰ ਵਪਾਰ ਲਈ ਖੋਲ੍ਹਿਆ ਜਾਣਾ ਚਾਹੀਦਾ ਹੈ। ਉਦਯੋਗ ਦੇ ਮਾਮਲੇ 'ਚ ਕਿਹਾ ਗਿਆ ਕਿ ਦਰਮਿਆਨੇ ਤੇ ਵੱਡੇ ਪੱਧਰ ਦੇ ਉਦਯੋਗ ਨੂੰ ਉਤਸ਼ਾਹਤ ਕਰਨ ਲਈ ਪੰਜਾਬ ਨੂੰ ਟੈਕਸ ਛੂਟ ਦਿੱਤੀ ਜਾਣੀ ਚਾਹੀਦੀ ਹੈ, ਜਿਵੇਂ ਕਿ ਪਹਿਲਾਂ ਪਹਾੜੀ ਰਾਜਾਂ ਦੇ ਮਾਮਲੇ ਵਿੱਚ ਕੀਤੀ ਜਾਂਦੀ ਸੀ। ਦੇਖੋ, ਬੜੇ ਤਗੜੇ ਮੁੱਦੇ ਨੇ, ਬੜੇ ਤਗੜੇ ਨੁਕਤੇ ਉਭਾਰੇ ਨੇ ਇਹਨਾਂ ਨੇ, ਸਰਦਾਰ ਸਵਰਨ ਸਿੰਘ ਹੁਰਾਂ ਨੇ। ਤਾਂ ਮੇਰੇ ਖਿਆਲ ਦੇ ਨਾਲ ਅੱਜ ਦੀ ਪੀੜ੍ਹੀ ਨੂੰ ਵਾਕਫ ਹੋਣਾ ਚਾਹੀਦਾ ਇਹਨਾਂ ਨੁਕਤਿਆਂ ਤੋਂ। ਤੇ ਦੂਜੀ ਗੱਲ ਇਹ ਆ ਕਿ ਇਹਨਾਂ ਦੀ ਗੱਲ ਜਿਹੜੀ ਹੈ, ਉਹ ਗੱਲ ਹੁਣ ਪੰਜਾਬੀ ਮੀਡੀਆ ਨੂੰ ਵੀ ਅਗਾਂਹ ਪਹੁੰਚਾਉਣੀ ਚਾਹੀਦੀ ਹੈ, ਕਿਉਂਕਿ ਦੇਖੋ, ਇੱਕ ਅਖਬਾਰ ਦੇ ਵਿੱਚ ਉਹਨਾਂ ਨੇ ਤੇ ਆਪਣੇ ਨੁਕਤੇ ਉਭਾਰ ਦਿੱਤੇ, ਇਹ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਚੱਲੀਏ। ਤਾਂ ਬਿਲਕੁਲ ਇਲੈਕਸ਼ਨ ਆ ਰਿਹਾ, ਜੇ ਇਹਨਾਂ ਦਾ ਮੰਚ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਤਾਂ ਬਈ ਇਹ ਸਾਨੂੰ ਵੀ ਵੇਖਣਾ ਚਾਹੀਦਾ ਹੈ ਕਿ ਜੇਕਰ ਭਾਰਤ ਸਰਕਾਰ ਗਊ ਸੈਸ ਵਰਗੇ ਕਈ ਹੋਰ ਸੈਸ ਲਗਾ ਸਕਦੀ ਹੈ ਤਾਂ ਯਕੀਨੀ ਤੌਰ ਤੇ ਪੰਜਾਬ ਨੂੰ ਹੋਏ ਵੱਡੇ ਨੁਕਸਾਨ ਦੀ ਭਰਪਾਈ ਅਤੇ ਉਹਦੀ ਮਤਲਬ ਕਿ ਜੇ ਕਹਿ ਲਈਏ ਕਿ ਬਈ ਜੋ ਇਵਜ਼ ਹੈ ਉਹਦੇ ਵਾਸਤੇ ਸੈਸ ਕਿਉਂ ਨਹੀਂ ਲਾ ਸਕਦੀ? ਬੜੇ ਮਹੱਤਵਪੂਰਨ ਮੁੱਦੇ। ਤੋਂ ਮੇਰੇ ਕੋਲ ਇਹ ਟਾਈਮ ਤੇ ਥੋੜ੍ਹਾ ਸੀਗਾ, ਪਰ ਫਿਰ ਵੀ ਮੈਂ ਚਾਹਿਆ ਕਿ ਭਾਈ ਇਹ ਜ਼ਰੂਰ ਗੱਲ ਹੋਣੀ ਚਾਹੀਦੀ ਆ, ਸਾਡੀ ਆਡੀਅੰਸ ਤੱਕ ਵੀ ਗੱਲ ਜਾਣੀ ਚਾਹੀਦੀ ਹੈ। ਤਾਂ ਬਹੁਤ ਬਹੁਤ ਹੀ ਮਹੱਤਵਪੂਰਨ ਇਹਨਾਂ ਨੇ ਇਹ ਜਿਹੜਾ ਇੱਕ ਪੇਜ ਦਾ ਬਣਾਇਆ, ਕਹਿ ਲਓ ਕਿ ਮੁੱਦਿਆਂ ਦਾ ਏਜੰਡਾ ਹੈ ਜਿਹੜਾ, ਬਹੁਤ ਮਹੱਤਵਪੂਰਨ ਹੈ। ਕਦੇ ਇਹਦੇ ਤੇ ਫਿਰ ਖੁੱਲ੍ਹ ਕੇ ਗੱਲ ਕਰਾਂਗੇ। ਮੈਂ ਜਿਵੇਂ ਕਿਹਾ ਕਿ ਅੱਜ ਸਮਾਂ ਸੀਮਤ ਹੈ। ਅੱਜ ਜਦੋਂ ਸਵੇਰ ਦਾ ਇੱਕ ਅਖਬਾਰ ਫੋਲਿਆ ਤਾਂ ਬੜੀ ਇੱਕ ਦਿਲਚਸਪ ਗੱਲ ਵੇਖਣ ਨੂੰ ਮਿਲੀ। ਤਾਂ ਇਹ ਇੱਕ ਪੰਨੇ ਦਾ ਤੁਸੀਂ ਇਸ਼ਤਿਹਾਰ ਦੇਖ ਸਕਦੇ ਹੋ 3 ਨੰਬਰ ਪੇਜ ਤੇ ਜਾ ਕੇ ਪੰਜਾਬੀ ਟ੍ਰਿਬਿਊਨ ਤੇ। ਇਹਦੇ ਵਿੱਚ ਸਿਰਲੇਖ ਹੈ Jago Punjab, ਪੰਜਾਬ ਤੇ ਕੀਤੀਆਂ ਗਈਆਂ ਗੈਰ ਸੰਵਿਧਾਨਕ ਵਧੀਕੀਆਂ ਦੇ ਹੱਲ ਦੀ ਮੰਗ। ਮਤਲਬ ਕਿ ਜੋ ਪੰਜਾਬ ਦੇ ਨਾਲ ਹੁਣ ਤੱਕ ਧੱਕੇਸ਼ਾਹੀਆਂ ਜਾਂ ਵਧੀਕੀਆਂ ਹੋਈਆਂ ਨੇ, ਉਹਦੇ ਹੱਲ ਦੀ ਗੱਲ ਕੀਤੀ ਗਈ ਹੈ। ਤਾਂ ਗੱਲ ਕਰਨ ਵਾਲੇ ਹੈਗੇ ਨੇ, ਜੇ ਤੁਸੀਂ ਵੇਖੋ ਤਸਵੀਰ ਲੱਗੀ ਆ ਥੱਲੇ, ਸਰਦਾਰ Swaran Singh Boparai IAS, Kirti Chakra, Padma Shri, ਸਾਬਕਾ ਸਕੱਤਰ ਭਾਰਤ ਸਰਕਾਰ, ਸਾਬਕਾ ਵਾਈਸ ਚਾਂਸਲਰ Panjab University ਤੇ Jago Punjab ਮੰਚ ਦੇ ਚੇਅਰਮੈਨ। ਨਾਲ ਇਹਨਾਂ ਦਾ ਐਡਰੈਸ ਹੈ, ਟੈਲੀਫੋਨ ਨੰਬਰ ਹੈ ਤੇ ਇਹਨਾਂ ਨੇ ਮਤਲਬ ਇੱਕ Jago Punjab ਮੰਚ ਦੇ ਜ਼ਰੀਏ ਚਾਰਜ ਸ਼ੀਟ ਦੇ ਵਿੱਚ ਉਪਰੋਕਤ ਮੁੱਦੇ ਕੇਂਦਰ ਸਰਕਾਰ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਕੋਲ ਉਠਾਏ ਹੋਣ ਦਾ ਵੀ ਦਾਅਵਾ ਕੀਤਾ ਹੈ।